ਹਾਂਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਤੇ ਬਾਈ ਜੀ ਆਪਾਂ ਨਾ ਕਬੂਤਰਾਂ ਦੀ ਪਰ ਪਟਾਈ ਕਰਨ ਲੱਗੇ ਆ। ਆਪਾਂ ਐਤਵਾਰ ਤੁਹਾਨੂੰ ਕਿਹਾ ਸੀਗਾ, ਆਪਾਂ ਸ਼ਾਮ ਨੂੰ ਆ ਗਏ ਸੀ ਕੰਮ ਤੋਂ, ਤੇ ਹੁਣ ਆਹ ਬੱਚਿਆਂ ਨੂੰ ਆਪਾਂ ਧੁੱਪ ਲਵਾਈ ਸੀ, ਤੇ ਉਹ ਆਪਣੇ ਵੱਡੇ ਕਬੂਤਰ ਆ ਜਿਹੜੇ ਚੌਵੀ ਵਾਲੇ ਆ, ਠੀਕ ਹੈ, ਉਹਨਾਂ ਨੂੰ ਵੀ ਧੁੱਪ ਲਵਾਈ ਸੀ, ਇਹਨਾਂ ਨੂੰ ਵੀ ਆਪਾਂ ਧੁੱਪ ਲਵਾਈ ਆ। ਹੁਣ ਆਪਾਂ ਆਣ ਕੇ ਲਾ ਲਏ ਆ, ਜਾਲ ਦੇ ਵਿੱਚ ਪਾਏ ਸੀਗੇ ਪਹਿਲਾਂ ਹੀ ਆਪਾਂ, ਤੇ ਹੁਣ ਇਹਨਾਂ ਦੀ ਆਪਾਂ ਪਰ ਪਟਾਈ ਕਰਾਂਗੇ। ਜਿਹੜੇ ਤਾਂ ਆਪਣੇ ਆਹ ਕਬੂਤਰ ਆ, ਠੀਕ ਹੈ, ਜਿਵੇਂ ਮੈਂ ਤੁਹਾਨੂੰ ਦੱਸ ਦਿੰਦਾ ਇੱਕ ਵਾਰੀ ਫੜ ਕੇ, ਜਿਵੇਂ ਜਿਵੇਂ ਪੱਟਾਂਗੇ ਉਵੇਂ ਮੈਂ ਦੱਸੂਗਾ। ਬਾਕੀ ਆਪਾਂ ਮੁੰਡੇ ਤੋਂ ਪੁੱਛ ਲਿਆ ਵਾ, ਤਰਨ ਤਾਰਨ ਦਾ ਮੁੰਡਾ ਵਾ, ਆਪਾਂ ਉਹਦੇ ਤੋਂ ਇੱਕ ਵਾਰੀ ਪੁੱਛ ਲਿਆ ਸੀ ਕਿਵੇਂ ਪੱਟਣੇ ਆ। ਪਿਛਲੀ ਵਾਰ ਤਾਂ ਆਪਾਂ ਆਪਦੀ ਮਰਜ਼ੀ ਨਾਲ ਪੱਟੇ ਸੀ, ਠੀਕ ਆ, ਆਪਦੇ ਤਰੀਕੇ ਨਾਲ। ਐਤਕੀ ਆਪਾਂ ਉਹ ਭਰਾ ਦੇ ਤਰੀਕੇ ਨਾਲ ਪੱਟ ਕੇ ਦੇਖਦੇ ਆ। ਫਿਰ ਤੁਹਾਨੂੰ ਪਤਾ ਨਾ ਕਈ ਵਾਰ ਡਾਰ ਜਿਹੜੀ ਹੁੰਦੀ ਇਹਨਾਂ 'ਚ ਉਦੋਂ ਵੀ ਫਰਕ ਪੈਂਦਾ ਵਾ। ਉਹਨਾਂ ਨੇ ਆਪਾਂ ਨੂੰ ਐਂ ਕਿਹਾ, ਜਿਵੇਂ ਮੰਨ ਲਓ ਜਿਵੇਂ ਆਹ ਜਿਹੜੇ ਨਵੇਂ ਆਏ ਆ, ਠੀਕ ਹੈ, ਇਹ ਪਰ ਇਹ ਤਾਂ ਆਪਾਂ ਨਹੀਂ ਪੱਟਣੇਗੇ। ਹੁਣ ਜਿਵੇਂ ਆਪਾਂ ਕੱਚਾ ਖੰਭ ਆ ਆਪਾਂ ਦੇਖਦਾ ਹੋਣਾ, ਠੀਕ ਹੈ, ਇਹਦੇ ਆਪਾਂ ਅਗਲੇ ਦੋ ਪੱਟ ਦੇਣੇ ਆ। ਇਹ ਤੋਂ ਬਾਅਦ ਜਿਹੜੇ ਇਹਦੇ ਪੁਰਾਣੇ ਖੰਭ ਹੋਣਗੇ, ਜਿਵੇਂ ਆਹ ਵਾਲੇ ਆ, ਠੀਕ ਹੈ, ਆਹ ਪੱਟ ਦਾਂਗੇ ਆਪਾਂ, ਜਿਹੜੇ ਆ ਰੰਗਦਾਰ ਆ ਪੂਰੇ ਆ, ਇਹ ਪੱਟ ਦਾਂਗੇ। ਤੇ ਇੱਧਰਲੀ ਸਾਈਡ ਵੀ ਆਪਾਂ ਐਂ ਕਰਾਂਗੇ। ਤੇ ਬਾਕੀ ਜਿਹੜੇ ਪੂਛ ਦੇ ਇਹਨਾਂ ਦੇ ਪੁਰਾਣੇ ਖੰਭ ਆ, ਜਿਵੇਂ ਆਹ ਵੀ ਆਹ ਪੁਰਾਣਾ ਖੰਭ ਆ, ਠੀਕ ਹੈ, ਆਹ ਪੱਟ ਪੱਟਾਂਗੇ। ਬਾਕੀ ਆਹ ਨਵੇਂ ਆਏ ਆ, ਠੀਕ ਹੈ, ਇੱਕ ਆਹ ਪੁਰਾਣਾ ਆ, ਬਾਕੀ ਆਈ ਜਾਂਦੇ ਇਹਦੇ ਨਵੇਂ ਆ, ਦਿਖਾ ਦੇਣਾ ਮੈਂ ਤੁਹਾਨੂੰ, ਉਹ ਵੀ ਦੇਖਦੇ ਹੋਣਗੇ, ਠੀਕ ਹੈ। ਇਹ ਆਪਾਂ ਪੱਟਾਂਗੇ, ਬਾਕੀ ਤੁਹਾਨੂੰ ਮੈਂ ਪੱਟ ਕੇ ਦਿਖਾਉਣਾ, ਠੀਕ ਹੈ, ਕਿਵੇਂ ਕਿਵੇਂ ਪੱਟਣੇ ਆ। ਬਾਕੀ ਵੀਡੀਓ ਦੇ ਨਾਲ ਬਣੇ ਰਹੋ ਸਾਰੇ ਵੀਰ ਭਰਾ। ਜਿਹੜੇ ਤਾਂ ਪੁਰਾਣੇ ਕਬੂਤਰ ਆ ਉਹ ਆਪਾਂ ਦਸ ਪਰ ਸਾਰੇ ਪੱਟਣੇ ਪੈਣਗੇ ਆਪਾਂ ਨੂੰ, ਕਿਉਂਕਿ ਉਹ ਪੁਰਾਣੇ ਆ, ਠੀਕ ਹੈ। ਇਹ ਜਿਹੜੇ ਨਵੇਂ ਆ ਇਹਨਾਂ ਨੇ ਆਪਾਂ ਥੋੜੇ ਖੰਭ ਝਾੜਨੇ ਆ, ਉਹਨਾਂ ਨੇ ਸਾਰੇ ਝਾੜ ਜਾਣੇ ਆ, ਠੀਕ ਹੈ। ਇੱਕ ਵਾਰੀ ਪਹਿਲਾਂ ਆਪਾਂ ਇਹਨਾਂ ਦੇ ਪੱਟਾਂਗੇ ਜਿਹੜੇ ਥੋੜੇ ਥੋੜੇ ਪੱਟਣੇ ਆ। ਜਿਹੜੇ ਆਪਣੇ ਦੂਸਰੇ ਆ ਉਹਨਾਂ ਦੇ ਆਪਾਂ ਜ਼ਿਆਦੇ ਪੱਟਣੇ ਪੈਣਗੇ ਆਪਾਂ ਨੂੰ, ਉਹ ਵੀ ਆਪਾਂ ਪੱਟਾਂਗੇ। ਉਹ ਨਾਲੇ ਹੈ ਆਪਣੇ ਕਬੂਤਰ ਥੋੜੇ ਆ, ਠੀਕ ਹੈ, ਇਹ ਜ਼ਿਆਦੇ ਬੱਚੇ ਆ। ਆਪਾਂ ਪਹਿਲਾਂ ਇਹਨਾਂ ਦੀ ਪਰ ਪਟਾਈ ਕਰ ਦਈਏ, ਫਿਰ ਨਾਲੇ ਤੁਹਾਨੂੰ ਮੈਂ ਦੱਸਦਾ ਨਾਲ ਨਾਲ ਕਿਵੇਂ ਕਿਵੇਂ ਪੱਟਣੇ ਆ, ਠੀਕ ਹੈ। ਬਣੇ ਰਹੋ ਵੀਡੀਓ ਦੇ ਨਾਲ ਸਾਰੇ ਵੀਰ ਭਰਾ। ਲਓ ਵੀ ਹੁਣ ਆਪਾਂ ਨਵਿਆਂ ਦੇ ਪੱਟਣ ਲੱਗੇ ਆ, ਠੀਕ ਹੈ। ਆਪਾਂ ਕੁਰਸੀ ਵੀ ਆਪਾਂ ਲੈ ਜਾਂਦੀ ਆ, ਬੈਠ ਕੇ ਵਧੀਆ ਪੱਟੇ ਜਾਣਗੇ, ਠੀਕ ਹੈ। ਤੇ ਜਿਹੜੇ ਆਪਣੇ ਹੁਣ ਆ ਦੋ ਕੰਨੇ ਵਾਲੇ ਰਹਿੰਦੇ ਇਹਦੇ ਫਰ ਆਪਾਂ ਉਹ ਪੱਟ ਦਾਂਗੇ, ਇਹ ਆਪਣੇ ਆਪ ਹੀ ਨਿਕਲੀ ਜਾਣਗੇ। ਲਓ ਇਹ ਧਿਆਨ ਨਾਲ ਪੱਟਣੇ ਆ, ਕਈ ਵਾਰ ਕੱਚਾ ਵੀ ਨਾ ਲਿੱਥ ਜਾਣਾ। ਹੁਣ ਆਹ ਕੱਚਾ ਰਹਿ ਗਿਆ ਇੱਕ ਆਹ ਵਾਲਾ, ਇਹ ਆ ਜਾਊਗਾ, ਠੀਕ ਹੈ। ਤੇ ਬਾਕੀ ਇੱਧਰਲੇ ਦੋ ਰਹਿ ਗਏ, ਆਪਾਂ ਇਹ ਵੀ ਪੱਟਦੇ ਆ। ਬਾਕੀ ਜਿਹੜੇ ਕੱਛਾਂ ਵਾਲੇ ਹੋਣਗੇ, ਠੀਕ ਹੈ, ਆਹ ਵਾਲੇ, ਇਹ ਧਿਆਨ ਨਾਲ ਪੱਟਣੇ ਆ ਤੁਸੀਂ ਬਸ। ਜਿਵੇਂ ਆਹ ਵੇਖ ਲਓ, ਆਹ ਦਸ ਪਰ ਸਾਫ਼ ਹੋ ਗਏ ਅਗਲੇ, ਮਤਲਬ ਦਸ ਪਰ ਆਖੀਏ ਨਾ, ਅੱਧੇ ਖੰਭ ਹੋ ਗਏ ਆ। ਜਿਹੜੇ ਆ ਕੱਛ ਵਾਲੇ ਰਹਿੰਦੇ ਆ ਇਹ ਪੁਰਾਣੇ ਆ, ਇਹ ਆਪਾਂ ਦੂਰੀ ਯਾਰ ਪੱਟਣੇ ਆ, ਹਨਾ। ਆ ਫੜੀ ਅੰਦਰੋਂ, ਤੇ ਆਹ ਦੇਖੋ ਨੇੜੇ ਆਣ ਕੇ ਦਿਖਾ ਦੀ ਜਿਹੜੇ ਸਹੀ ਦਿਖ ਜਾਣੇ ਇਹਨਾਂ ਨੂੰ, ਅੰਦਰੋਂ ਫੜ ਕੇ ਰੱਖ। ਆਵੇ ਇਹ ਆਪਣੇ ਆਪ ਆਈ ਜਾਣਗੇ ਬਸ, ਜਿਵੇਂ ਜਿਵੇਂ ਖਿੱਚੀ ਜਾਓਗੇ ਨਾ। ਬਾਕੀ ਜਿਹੜੇ ਨਵੇਂ ਹੋਣਗੇ ਉਹ ਮੰਨ ਲਾ ਜ਼ੋਰ ਲਵਾਉਣਗੇ। ਆਹ ਦੇਖਿਓ, ਆਵੇ ਆ ਪੂਰਾ ਜ਼ੋਰ ਲਵਾਉਂਦਾ ਪਿਆ ਵਾ, ਆਹ ਜਮਾਂ ਜ਼ੋਰ ਨਹੀਂ ਲਵਾਉਂਦੇ ਪਏ, ਇਹ ਨਾਲ ਦੀ ਨਾਲ ਹੀ ਆਈ ਜਾਂਦੇ ਆ, ਠੀਕ ਹੈ। ਇੱਕ ਆਹ ਹੋ ਗਏ, ਹੁਣ ਅੰਦਰ ਵੀ ਤੁਹਾਨੂੰ ਮੈਂ ਦਿਖਾਉਣਾ, ਦੇਖਿਓ ਆਵੇ ਮਿੰਟਾਂ 'ਚ ਹੀ ਆਈ ਜਾਣੇ ਆ, ਠੀਕ ਹੈ। ਇਹ ਬਸ ਧਿਆਨ ਨਾਲ ਪੱਟਣੇ ਆ ਤੁਸੀਂ।
ਐਵੇਂ ਕਈ ਵਾਰ ਕਾਹਲੀ ਕਰ ਜੋ ਹਨਾ, ਐਵੇਂ ਨਾਲੇ ਕਬੂਤਰ ਵੀ ਤੰਗ ਹੋਣਗੇ, ਉਹਦਾ ਕੋਈ ਨੁਕਸਾਨ ਵੀ ਹੋ ਜਾਂਦਾ ਕਈ ਵਾਰ। ਬਾਕੀ ਜਿਹੜੇ ਆ ਪੂੰਝੇ ਦੇ ਆ, ਜਿਹੜੇ ਆ ਤਾਂ ਨਵੇਂ ਆ, ਆਹ ਵੇਖੋ, ਆਹ ਕਾਲੇ ਆਈ ਜਾਂਦੇ ਆ, ਭੂਰੇ ਪਿਛਲੇ ਆ, ਠੀਕ ਹੈ। ਇਹ ਵੀ ਆਪਾਂ ਪੱਟ ਦਾਂਗੇ। ਆਹ ਦੇਖੋ, ਇਹ ਵੀ ਆ ਗਏ। ਬਾਕੀ ਇਹਦੇ ਆਈ ਜਾਂਦੇ, ਬਾਕੀ ਇਹਦੇ ਖੰਭ ਜਿਹੜੇ ਨਵੇਂ ਆਏ ਆ ਉਹ ਚਾਰ ਕੀ ਨਵੇਂ ਆਏ ਆ, ਬਾਕੀ ਆਈ ਜਾਂਦੇ ਆ, ਠੀਕ ਹੈ। ਇਹਨਾਂ ਨੂੰ ਜਿਨ੍ਹਾਂ ਦੇ ਆਪਾਂ ਫਰ ਪੱਟੀ ਜਾਵਾਂਗੇ, ਉਹ ਅਲੱਗ ਪਿੰਜਰੇ ਦੇ ਵਿੱਚ ਪਾਈ ਜਾਵਾਂਗੇ, ਠੀਕ ਹੈ। ਉਹ ਆਪਣੇ ਕੋਲੇ ਤਿੰਨ ਪਿੰਜਰੇ ਹੈਗੇ ਆ, ਇੱਕ 'ਚ ਆਪਣੇ ਪੁਰਾਣੇ ਆ, ਇੱਕ 'ਚ ਆਪਣੇ ਨਵੇਂ ਆ, ਇੱਕ 'ਚ ਜਿਨ੍ਹਾਂ ਦੇ ਆਪਾਂ ਪੱਟਣੇ ਆ ਫਰ ਉਹ ਕਰਾਂਗੇ, ਠੀਕ ਹੈ। ਐਂ ਕਰ, ਇਹਨਾਂ ਦੇ ਅੱਗੇ ਨਾ ਇੱਟ ਰੱਖ ਦੇ ਹੇਠਾਂ, ਜਿਹੜੀ ਸਪੋਰਟ ਬਣ ਜੇ। ਫਿਰ ਤੁਹਾਨੂੰ ਦਿਖਾਉਣੇ ਆ, ਠੀਕ ਹੈ, ਸਾਰਾ ਕੁਝ ਕਰਦੇ ਆ। ਤੇ ਲਓ ਜੀ, ਆਪਾਂ ਖੰਭ ਪੱਟਤਾ, ਹੁਣ ਆਦੇ ਖੰਭ ਸੈੱਟ ਕਰੀ ਜਾਂਦਾ, ਠੀਕ ਹੈ, ਖੁਰਕੀ ਜਾਂਦਾ ਆਪਦੇ ਆਪ ਨੂੰ। ਤੇ ਹੁਣ ਆਪਾਂ ਦੂਜਾ ਕਬੂਤਰ ਬੱਚਾ ਕੱਢਦੇ ਆ ਤੇ ਹੁਣ ਉਹ ਪੱਟਦੇ ਆ। ਇਹ ਨਹੀਂ, ਇਹ ਜੇ ਤਾਂ ਹਜੇ ਸਹੀ ਆ, ਇਹ ਹਜੇ ਥੋੜਾ ਜਿਹਾ।
ਕਿਹੜਾ ਸੀ?
ਇਹਨੂੰ ਲਾਸਟ ਤੇ ਦੇਖਾਂਗੇ। ਹਾਂ, ਇਹਨਾਂ ਚੋਂ ਦੇਖ ਲੈ ਇੱਕ ਵਾਰੀ, ਇਹਨਾਂ ਚ ਲਾਇਆ ਬਸ, ਐ ਉੱਪਰ ਹੀ ਐਂ ਹੀ ਲਾ ਦਿਆ ਕਰ, ਲੋੜ ਹੀ ਨਹੀਂ।
ਹਾਂ ਬਈ।
ਹਾਂ, ਐ ਰੱਖ ਦਿਆ।
ਬਾਈ ਜੀ, ਤੁਸੀਂ ਤਾਂ ਟਾਈਮ ਹੀ ਬਹੁਤ ਲਾਉਣੇ ਆ।
ਨਹੀਂ, ਇੰਨਾ ਲੱਗੂਗਾ ਟਾਈਮ ਤਾਂ ਲੱਗਣਾ ਹੀ ਆ ਹੁਣ।
ਬਣਾਈ ਬੈਠੇ ਵੀਡੀਓ ਤੁਸੀਂ ਤਾਂ।
ਆ ਫੜ ਤੂੰ। ਆ ਵੀ ਹੁਣ ਅੰਦਰੋਂ ਵੀ ਆ ਪੱਟਾਂਗੇ, ਜਿਵੇਂ ਆ ਤੁਹਾਨੂੰ ਪਤਾ ਹੀ ਹੈ ਨਾ, ਨਵੇਂ ਫਰ ਆਈ ਜਾਂਦੇ, ਆਪਾਂ ਅਗਲੇ ਪੱਟ ਦਾਂਗੇ। ਲਓ ਜੀ, ਆਪਾਂ ਦੂਜੇ ਕਬੂਤਰ ਦੇ ਆਪਾਂ ਪਰਲੀ ਸਾਈਡ ਮਰੇ, ਇਹ ਆ ਗਿਆ ਆਪਣਾ ਸੱਜਾ ਪੱਲਾ, ਠੀਕ ਹੈ, ਉਹ ਪੱਟਣ ਲੱਗੇ ਆ। ਖੱਬਾ ਆਪਾਂ ਪੱਟਤਾ ਵਾ ਤੇ ਬਾਕੀ ਇਹਦੀਆਂ ਬਗਲਾਂ ਰਹਿ ਗਈਆਂ, ਉਹ ਵੀ ਪੱਟਦੇ ਆ। ਲਓ, ਪਹਿਲਾਂ ਆਪਾਂ ਇਹ ਕੰਨੀਆਂ ਵਾਲੇ ਪੱਟਦੇ ਆ, ਠੀਕ ਹੈ। ਇਹਨੂੰ ਕਰ ਚੱਕੋ ਬਈ। ਲਓ, ਮਿੰਟਾਂ 'ਚ ਹੀ ਆਈ ਜਾਂਦੇ ਆ, ਜ਼ਿਆਦਾ ਟਾਈਮ ਨਹੀਂ ਲੱਗਣਾ ਮੇਰੇ ਹਿਸਾਬ ਨਾਲ। ਲਓ, ਉਹ ਦਿਖਾ ਦੀ ਪਰਲਾ, ਅੰਦਰੋਂ ਵੀ ਪੱਟ ਦਿੰਨੇ ਆ ਹੁਣ।
ਇਹ ਜਮੇ ਲੰਡੇ ਹੋ ਗਏ।
ਅਮ ਭੈੜੇ ਜੇ ਲੱਗਣਗੇ, ਇੱਕ ਵਾਰੀ ਤਾਂ ਲੱਗਣਗੇ। ਇਹ ਤਾਂ ਨਵਾਂ, ਚਲੋ ਜੀ। ਇਹ ਹੁਣ ਆਪਣਾ ਦੂਜਾ ਕਬੂ- ਕਬੂਤਰ ਕੰਪਲੀਟ ਹੋ ਗਿਆ, ਠੀਕ ਹੈ। ਹੁਣ ਆਪਾਂ ਤੀਜਾ ਕਬੂਤਰ ਫੜਦੇ ਹਾਂ। ਤੇ ਲਓ ਜੀ, ਇਹ ਆਪਣਾ ਤੀਜਾ ਕਬੂਤਰ ਆ ਗਿਆ, ਠੀਕ ਹੈ। ਤੇ ਆਪਾਂ ਨਾ ਨਾਲ ਦੀ ਨਾਲ ਪੱਟੀ ਜਾਵਾਂਗੇ, ਆਪਾਂ ਵੀਡੀਓ ਥੋੜੀ ਜਿਹੀ ਤੇਜ਼ ਕਰ ਦਾਂਗੇ, ਜਿਹੜੇ ਆਪਣੇ ਸਾਰੇ ਕਬੂਤਰ ਤੁਸੀਂ ਦੇਖ ਲਓ ਹਨਾ। ਆਪਾਂ ਜਿੰਨੇ ਵੀ ਕਬੂਤਰ ਹੈਗੇ ਆਪਾਂ ਸਾਰਿਆਂ ਨੂੰ ਪੱਟਾਂਗੇ ਤੇ ਸਾਰਿਆਂ ਦੀ ਆਪਾਂ ਵੀਡੀਓ ਬਣਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਹਨਾ। ਨਹੀਂ ਤੇ ਐਵੇਂ ਵੀਡੀਓ ਦੇਖਣ ਦਾ ਤੁਹਾਨੂੰ ਵੀ ਨਹੀਂ ਸਵਾਦ ਆਉਣਾ, ਨਾਲੇ ਮੇਰਾ ਵੀ ਨਹੀਂ ਬਣਾਉਣ ਨੂੰ ਜੀ ਕਰਨਾ ਹਨਾ। ਤਾਂ ਹੀ ਆਪਾਂ ਇੱਕ ਵਾਰੀ ਉਸੇ ਹਿਸਾਬ ਨਾਲ ਬਣਾਵਾਂਗੇ ਜਿਹੜੇ ਤੁਸੀਂ ਵੀ ਦੇਖ ਲਓ, ਨਾਲੇ ਤੁਹਾਨੂੰ ਵਧੀਆ ਵੀਡੀਓ ਲੱਗੇ ਹਨਾ ਦੇਖਣ 'ਚ। ਹੁਣ ਆਪਾਂ ਸਾਰੇ ਪੱਟ ਦਾਂਗੇ, ਠੀਕ ਹੈ। ਜਿਵੇਂ ਆਪਾਂ ਪਹਿਲਾਂ ਦੇ ਪੱਟੇ ਆ, ਇਹ ਨਹੀਂ ਪੱਟਣਾ, ਇਹ ਹਜੇ ਥੋੜਾ ਜਿਹਾ ਹੁਣ ਪੱਟਾਂਗੇ ਲਾਸਟ ਤੇ। ਥੋੜੇ ਜਿਹੇ ਲੰਡੇ ਆ ਲੱਗਣਗੇ, ਇੱਕ ਵਾਰੀ ਭੈੜੇ ਜਿਹੇ ਲੱਗਣਗੇ, ਜਦੋਂ ਦਸ ਪਰ ਸਾਫ਼ ਹੋ ਗਏ ਨਾ ਫਿਰ ਥੋੜੇ ਜਿਹੇ ਵਧੀਆ ਹੋਣਗੇ। ਇਹ ਤਾਂ ਨਵੇਂ ਹੀ ਆ, ਚਲੋ ਚੱਕੋ। ਇਹਦੀ ਅਬ ਇੱਕ ਵਾਰੀ ਪੂਛ ਦੇਖ ਲੈਂਦੇ ਆਪਾਂ, ਇੱਕ ਮਿੰਟ।
ਨਹੀਂ ਚੱਕੋ, ਇੱਕ ਰਹਿ ਗਈ, ਬਸ ਸਹੀ ਆ। ਬਾਕੀ ਆ ਇਹਦੇ ਰਹਿ ਗਏ ਚਾਰ ਖੰਭ ਰਹਿ ਗਏ ਆ, ਠੀਕ ਹੈ। ਬਾਕੀ ਹੁਣ ਆਪਾਂ ਦੂਸਰੇ ਕਬੂਤਰਾਂ ਨੂੰ ਵੀ ਪੱਟਦੇ ਆ, ਉਹ ਵੀ ਦਿਖਾਉਣੇ ਆ ਤੁਹਾਨੂੰ।
ਕੇ ਜਦੋਂ ਵੀ ਜੱਟ ਜਾਵੇ ਮਾਰਤੇ, ਖੇਡ ਮਕਾਈਏ ਜੱਟ ਪਹਿਲੀ ਸਾਰ।
ਓ ਲੱਕ ਮੇਰਾ ਕਹਿੰਦਾ ਜਿੱਤਣੀ ਤੂੰ ਦੁਨੀਆ, ਕੰਮ ਮੇਰੇ ਕਹਿੰਦੇ ਤੈਨੂੰ ਜੇਲ੍ਹ ਭੇਜਣਾ।
ਅਤੇ ਚੱਲਦੇ ਨੇ ਮੁੱਢ ਤੋਂ ਜੱਟਾਂ ਦੇ ਪੁੱਤ ਨੀ, ਸ਼ਹਿਰ ਤੇਰੇ ਭਾਵੇਂ ਸਾਡਾ ਨਾਂ ਪੁੱਛ ਲੈ। ਨਾ ਚੱਲਦਾ ਏ ਟੌਪ ਉੱਤੇ ਤੇਰਾ ਯਾਰ, ਉੱਤੋਂ ਮੋਢੇ ਨਾਲ ਮੋਢਾ ਜੋੜ ਖੜੇ ਯਾਰ ਨੀ। ਮੇਰੇ ਡੱਬ ਬੱਤੀ ਬੋਰ ਥੱਲੇ ਕਾਲੀ ਕਾਰ, ਡੱਬ ਬੱਤੀ ਬੋਰ ਥੱਲੇ, ਓ ਮੇਰੇ ਡੱਬ ਬੱਤੀ ਬੋਰ ਥੱਲੇ ਕਾਲੀ ਕਾਰ ਐ, ਡੱਬ ਬੱਤੀ ਬੋਰ ਥੱਲੇ ਕਾਲੀ ਕਾਰ।
ਆਓ ਬੋਹੜ ਵਾਂਗੂ ਜੜ੍ਹਾਂ ਬਹੁਤ ਡੂੰਘੀ ਆ ਕੁੜੇ, ਲੋਕਾਂ ਭਾਦੀ ਐਵੇਂ ਪਿੱਗੇ ਬੌਲੇ ਘੁੰਮਦੇ। ਆਓ ਤੇਰੇ ਭਾਦਾ ਸਿੱਧੂ ਘੁੰਮੇ ਕੱਲਾ।
ਇਸ ਤਾਂ ਰੁਮਾਲ ਲੰਮ ਕੇ ਨੀ ਪੱਟੂ ਤੁਰਦੇ ਆ ਸੜਕ ਪਿਓ ਦੀ ਮੰਨ ਕੇ। ਅਸੀਂ ਠੋਕਦੇ ਨੀ ਬੰਦਾ ਕਦੇ ਟਾਈਮ ਬੰਨ ਕੇ। ਬੰਦਾ ਡੱਕ ਲੈਨੇ ਆ, ਘਰੋਂ ਚੱਕ ਲੈਨੇ ਆ, ਬਿੱਲੋ ਅੱਖ ਲਾਲ ਰੱਖੀ।
ਤੇ ਲਓ ਜੀ, ਆਪਣੇ ਅੱਠ ਕਬੂਤਰ ਪੱਟੇ ਗਏ ਆ, ਆ ਨੌਵਾਂ ਬੱਚਾ ਆਪਾਂ ਹੁਣ ਪੱਟਣ ਲੱਗੇ ਆ, ਠੀਕ ਹੈ। ਲਓ ਇਹ ਤਾਂ ਨਹੀਂ ਸਹੀ ਆ, ਮੈਂ ਕਿਤੇ ਕੱਚਾ ਹੀ ਪੱਟਿਆ ਗਿਆ। ਇਹ ਵੀ ਦੇਖ ਕੇ ਪੱਟਣਾ ਪੈਂਦਾ ਨਾ।
ਵੇਖ ਲਾ ਫੂਕ ਮਾਰ।
ਨਹੀਂ ਸਹੀ ਆ ਵੈਸੇ ਨਾ, ਇਹ ਥੋੜਾ ਜਿਹਾ ਡਰ ਹੁੰਦਾ ਨਾ, ਇਹ ਥੋੜੇ ਜਿਹੇ ਆਪਾਂ ਲੇਟ ਬੱਚੇ ਕਢਾਏ ਸੀ, ਮੈਨੂੰ ਤਾਂ ਡਰ ਲੱਗਦਾ, ਹੋਰ ਤਾਂ ਕੋਈ ਚੱਕਰ ਨਹੀਂਗਾ। ਇਹ ਤੇ ਆਪਾਂ ਉਹ ਜਿਹੜੇ ਉਹ ਆ, ਉਹ ਥੋੜੇ ਜਿਹੇ ਵੱਡੇ ਸੀਗੇ, ਆਪਾਂ ਉਹਨਾਂ ਨੂੰ ਧੁੱਪ ਧੁੱਪ ਲਵਾ ਲਈ, ਛਤਰੀ ਤੇ ਵੀ ਲੱਗੇ ਹੋਏ ਆ। ਵੈਸੇ ਲੱਗੇ ਇਹ ਵੀ ਆਪਾਂ ਦੋ ਕੁ ਦਿਨ ਹੀ ਉਹ ਛਤਰੀ ਤੇ ਬਿਠਾਏ ਸੀ ਆਪਾਂ, ਬਈ ਉੱਡ ਕੇ ਬੈਠ ਤਾਂ ਜਾਂਦੇ ਆ ਆਹ ਵਾਲੇ ਬੱਚੇ, ਠੀਕ ਹੈ।
ਆ ਵੀ ਪੱਟ।
ਤੇ ਬਾਕੀ ਜਿਹੜੇ ਦੂਸਰੇ ਆ ਆਹ ਵਾਲੇ, ਜਿਵੇਂ ਆਹ ਹੋ ਗਏ, ਆਹ ਵਾਲੇ ਹੋ ਗਏ ਹਨਾ, ਇਹ ਸਾਰੇ ਦੂਸਰੇ ਆ, ਆਪਣੇ ਛਤਰੀਆਂ ਤੇ ਲੱਗੇ ਹੋਏ ਆ। ਇੱਕ ਇੱਕ ਦੋ ਡਰ ਉੱਡ ਕੇ ਵੀ ਆਏ ਆ ਜਿਹੜੇ ਆਪਣੇ ਇਹਦੇ ਇੱਕ ਆਹ ਹੋ ਗਿਆ, ਇੱਕ ਉਧਰ ਆ ਜਿਹੜਾ ਕਾਲੀਆਂ ਕੰਨੀਆਂ ਵਾਲਾ ਦਿਖਾਈ ਆਹ ਵਾਲਾ, ਤੇ ਇੱਕ ਜਿਹੜਾ ਆਹ ਖੱਟੀਆਂ ਦਾ ਬੈਠਾ ਨਾਲ ਵਾਲਾ ਜੀ।
ਇੰਨੇ ਪੱਟਣ ਵਾਲੇ ਆ।
ਚਾਰ ਬੱਚੇ ਆਪਣੇ ਛੋਟੇ ਆ ਬਸ, ਬਾਕੀ ਸਾਰੇ ਵੱਡੇ ਆ, ਛਤਰੀਆਂ ਤੇ ਲੱਗੇ ਹੋਏ ਆ, ਠੀਕ ਹੈ।
ਇੰਨੇ ਪੱਟਣ ਵਾਲੇ, ਇਹ ਪੱਟਣ ਵਾਲੇ ਆ। ਕੱਚਾ ਇੱਥੋਂ ਕੱਚਾ ਹੁੰਦਾ, ਪੱਕਾ ਵੀ।
ਹਾਂ, ਇਹ ਦੇਖਦੇ ਆ।
ਇਹ ਬਾਕੀ ਪੁੱਛ ਲਾਂਗੇ ਮੁੰਡੇ ਨੂੰ ਫੇਰ ਇੱਕ ਵਾਰੀ, ਕਹਾਂਗੇ ਬੱਚਾ ਛੋਟਾ ਸੀਗਾ, ਪੁੱਛ ਲਾਂਗੇ ਇੱਕ ਵਾਰੀ। ਇੱਕ ਵਾਰੀ ਜਿੰਨੇ ਕਿ ਆਪਾਂ ਨੂੰ ਪਤਾ ਆਪਾਂ ਉਨੇ ਕੁ ਪੱਟ ਲੈਂਦੇ ਆ ਇਹ ਬੱਚੇ ਦੇ, ਕਿਉਂਕਿ ਛੋਟਾ ਇਹ। ਬਸ ਇੱਕ ਵਾਰੀ ਇਹ ਛੱਡ ਦੇ। ਨਹੀਂ, ਪੂਛ ਤਾਂ ਹਜੇ ਲੋੜ ਹੀ ਨਹੀਂ ਇਹਦੀ। ਤੇ ਲਓ ਬਾਈ ਜੀ, ਆਪਣਾ ਲਾਸਟ ਕਬੂਤਰ ਰਹਿ ਗਿਆ ਦੋ ਹਜ਼ਾਰ ਪੱਚੀ ਵਾਲਾ, ਠੀਕ ਹੈ। ਬਾਕੀ ਜਿਹੜੇ ਆਪਣੇ ਪੁਰਾਣੇ ਆ ਦੋ ਹਜ਼ਾਰ ਚੌਵੀ ਵਾਲੇ, ਉਹ ਸਾਰੇ ਰਹਿੰਦੇ ਆ, ਉਹਨਾਂ ਨੂੰ ਵੀ ਆਪਾਂ ਪੱਟਦੇ ਆ, ਠੀਕ ਹੈ। ਤੇ ਜਿਹੜੇ ਆਪਣੇ ਆ ਤਿੰਨ ਛੋਟੇ ਬੱਚੇ ਆ, ਠੀਕ ਹੈ, ਇੱਕ ਤਾਂ ਆਪਾਂ ਇਹਨਾਂ ਚੋਂ ਛੋਟਾ ਬੱਚਾ ਪੱਟਤਾ ਸੀਗਾ, ਉਹ ਵੱਡਾ ਸੀਗਾ, ਇਹ ਆਪਣੇ ਛੋਟੇ ਆ, ਠੀਕ ਹੈ। ਤੇ ਆਪਾਂ ਇਹਨਾਂ ਨੂੰ ਨਹੀਂ ਆਪਾਂ ਪੱਟਣਾਗਾ, ਤੇ ਜਦੋਂ ਇਹ ਝਾੜ ਪੈ ਗਏ ਉਹਨਾਂ ਨੂੰ ਆਪਣੇ ਆ ਸਹੀ ਸੈੱਟ ਹੋ ਜਾਣਗੇ, ਇਹ ਤੋਂ ਬਾਅਦ ਆਪਾਂ ਇਹਨਾਂ ਨੂੰ ਵੀ ਪੱਟ ਲਾਂਗੇ, ਠੀਕ ਹੈ, ਤਿੰਨ ਜਿਹੜੇ ਆਪਣੇ ਰਹਿ ਗਏ ਆ। ਤੇ ਬਾਕੀ ਤੁਸੀਂ ਮੈਨੂੰ ਇਹ ਕਮੈਂਟ ਕਰਕੇ ਦੱਸ ਦਿਓ, ਜਿਹੜੇ ਆਪਣੇ ਦੂਸਰੇ ਵੱਡੇ ਕਬੂਤਰ ਅੱਧੇ ਹਨਾ, ਕਬੂਤਰੀਆਂ ਹੈਗੀਆਂ ਜਿਹੜੇ ਆਪਾਂ ਉਡਾਈ ਦੀਆਂ ਸੀਗੀਆਂ, ਉਹ ਵੀ ਦੱਸ ਦਿਓ। ਜੇ ਉਹਨਾਂ ਦੇ ਪਰ ਪੱਟਣੇ ਆ, ਮੈਨੂੰ ਵੀਡੀਓ ਚਾਹੀਦੀ ਹੈ ਤੁਹਾਨੂੰ, ਤੇ ਮੈਨੂੰ ਕਮੈਂਟ ਕਰ ਦਿਓ, ਠੀਕ ਹੈ। ਫਿਰ ਆਪਾਂ ਉਹਨਾਂ ਦੀ ਵੀਡੀਓ ਬਣਾਵਾਂਗੇ। ਬਾਕੀ ਆਪਾਂ ਗੋਲੀ ਤਾਂ ਲਾਉਣੀ ਹੀ ਲਾਉਣੀ ਆ, ਠੀਕ ਹੈ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਿਓ, ਗੋਲੀ ਦੀ ਵੀਡੀਓ ਵੀ ਆਜੂਗੀ ਇੱਕ ਦੋ ਦਿਨਾਂ 'ਚ, ਠੀਕ ਹੈ। ਆਪਣੇ ਚੈਨਲ ਨੂੰ ਸਬਸਕ੍ਰਾਈਬ ਰੱਖਿਓ, ਕਿਤੇ ਭੁੱਲ ਜਾਓ ਹਨਾ, ਉਹ ਕਰਕੇ ਰੱਖਿਓ। ਬਾਕੀ ਜਿਹੜਾ ਆਪਣਾ ਖੁੱਡੇ ਵਾਲਾ ਸਿਸਟਮ ਸੀਗਾ, ਉਹ ਆਪਾਂ ਹਜੇ ਤਾਂ ਨਹੀਂ ਬਣਾਉਂਦੇ ਪਏਗੇ, ਕਿਉਂਕਿ ਆਪਣੇ ਕੋਲੋਂ ਨਾ ਛੁੱਟੀ ਹਜੇ ਟਾਈਮ ਨਹੀਂਗਾ ਛੁੱਟੀ ਲੈਣ ਦਾ, ਕਿਉਂਕਿ ਆਪਾਂ ਇੱਕ ਦੋ ਛੁੱਟੀਆਂ ਪਿੱਛੇ ਲੈ ਲਈਆਂ ਸੀ ਹਨਾ। ਇੱਕ ਆਪਾਂ ਅੱਜ ਮੰਨ ਲਾ ਅੱਧਾ ਦਿਨ ਅੱਜ ਲਾ ਲਿਆ ਆਪਾਂ, ਇੱਕ ਦੋ ਦਿਨ ਆਪਾਂ ਪਿੱਛੇ ਵਿਆਹ 'ਚ ਮਾਰ ਲਈ ਛੁੱਟੀ ਹਨਾ, ਤਾਂ ਨਹੀਂ ਹਜੇ ਛੁੱਟੀ ਦਾ ਆਪਾਂ ਨੂੰ ਸਿਸਟਮ ਜਿਹਾ ਬਣਦਾ ਪਿਆ। ਜਦੋਂ ਆਪਾਂ ਛੁੱਟੀ ਦਾ ਸਿਸਟਮ ਬਣ ਗਿਆ ਨਾ, ਫਿਰ ਆਪਾਂ ਖੁੱਡਾ ਪਾ ਕੇ ਜਿਹੜੇ ਆਪਣੇ ਸਿੱਜੜ ਆਪਾਂ ਉੱਪਰ ਫਿਰਦੇ ਪਏ ਆ, ਆਪਾਂ ਫਿਰ ਇਹਨਾਂ ਨੂੰ ਉੱਪਰ ਹੀ ਰੱਖਿਆ ਕਰਾਂਗੇ, ਠੀਕ ਹੈ। ਦਾਣਾ ਪਾਣੀ ਇਹਨਾਂ ਦਾ ਉੱਪਰ ਹੀ ਕਰਿਆ ਕਰਾਂਗੇ। ਹੁਣ ਤਾਂ ਆਪਾਂ ਨੀਚੇ ਲੈ ਜਾਂਦੇ ਆ, ਦਾਣਾ ਪਾਣੀ ਇਹ ਪੱਠੇ ਪੁੱਠੇ ਜਿਹੜਾ ਖਾਂਦੇ ਆ ਹੇਠਾਂ ਖਵਾਈਦਾ, ਠੀਕ ਹੈ। ਇਹ ਤੋਂ ਬਾਅਦ ਛੱਤ ਤੇ ਹੀ ਰੱਖਾਂਗੇ, ਕੁੱਕੜ ਵੀ ਰੱਖਾਂਗੇ। ਸਾਰੇ ਜਾਨਵਰ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ, ਠੀਕ ਹੈ, ਪਹਿਲਾਂ ਹੀ। ਤੇ ਫਿਰ ਆਪਾਂ ਜਿਹੜਾ ਇੱਕ ਰਹਿੰਦਾ ਇਹਨੂੰ ਪੱਟਦੇ ਆ, ਫਿਰ ਆਪਾਂ ਦੋ ਹਜ਼ਾਰ ਚੌਵੀ ਵਾਲੇ ਆ ਉਹਨਾਂ ਨੂੰ ਵੀ ਪੱਟਾਂਗੇ, ਠੀਕ ਹੈ। ਤੇ ਲਓ ਜੀ, ਆਹ ਪੱਟ ਤੇ ਦੋ ਹਜ਼ਾਰ ਪੱਚੀ ਵਾਲੇ ਤੇ ਆ ਤਿੰਨ ਆਪਣੇ ਰਹਿ ਗਏ ਆ, ਠੀਕ ਹੈ। ਇਹਨਾਂ ਨੂੰ ਆਪਾਂ ਹੁਣ ਖੁੱਡੇ 'ਚ ਛੱਡ ਦਿੰਨੇ ਆ। ਉਹ ਬਲਬੇ ਛਡਾ ਦੇ ਮੰਮੀ ਨੂੰ ਕਹਿ ਕੇ ਓਏ ਖੁੱਡਿਆਂ ਵਾਲੇ, ਠੀਕ ਹੈ। ਤੇ ਫਿਰ ਆਪਾਂ ਦੋ ਹਜ਼ਾਰ ਜਿਹੜੇ ਚੌਵੀ ਵਾਲੇ ਆਪਾਂ ਇਹ ਵੀ ਪੱਟਦੇ ਆ, ਠੀਕ ਹੈ। ਵੀਡੀਓ ਨਾਲ ਬਣੇ ਰਹੋ ਸਾਰੇ ਵੀਰ ਭਰਾ, ਹੌਲੀ ਹੌਲੀ ਆਪਾਂ ਸਾਰੇ ਪੱਟ ਦਾਂਗੇ, ਠੀਕ ਹੈ। ਤੇ ਆਪਣੇ ਇੰਨੇ ਕੁ ਜਾਨਵਰ ਆ, ਠੀਕ ਹੈ, ਜਿਹੜੇ ਆਪਾਂ ਉਡਾਉਣ ਵਾਲੇ ਆਪਣੇ ਬਾਜੀਆਂ ਵਾਲੇ, ਆਪਾਂ ਜ਼ਿਆਦੇ ਨਹੀਂ ਐਤਕੀ ਕਢਾਏ ਗਏ। ਪਿਛਲੀ ਆਪਾਂ ਸੱਠ ਕਢਾਏ ਸੀਗੇ, ਆਪਾਂ ਦੇ ਦਿੱਤੇ ਸੀ ਆਪਣੇ ਸਾਰੇ ਦੋਸਤਾਂ ਨੂੰ, ਤੇ ਐਤਕੀ ਆਪਾਂ ਥੋੜੇ ਕਢਾਏ ਆ, ਠੀਕ ਹੈ। ਬਾਕੀ ਜੇ ਕਿਸੇ ਵੀਰ ਭਰਾ ਨੂੰ ਹਾਂ ਵੀ ਬੱਚੇ ਬੁੱਚੇ ਚਾਹੀਦੇ ਹੁੰਦੇ ਆ ਹਨਾ, ਬਾਕੀ ਮੈਨੂੰ ਕਮੈਂਟ ਕਰਕੇ ਦੱਸ ਦਿਆ ਕਰੋ, ਆਪਾਂ ਵੱਧ ਬੱਚੇ ਕਢਾ ਲਿਆ ਕਰਾਂਗੇ, ਠੀਕ ਹੈ। ਬਾਕੀ ਇੱਕ ਦੋ ਵੀਰ ਭਰਾ ਲੈ ਕੇ ਗਏ ਸੀ ਮੇਰੇ ਕੋਲੋਂ ਬੱਚੇ, ਤੇ ਉਹਨਾਂ ਕੋਲੇ ਵਧੀਆ ਉੱਡੇ ਆ ਐਤਕੀ, ਤੇ ਹੋਰ ਮੰਗਦੇ ਸੀ ਆਪਣੇ ਕੋਲੋਂ। ਵੈਸੇ ਤਾਂ ਆਪਾਂ ਦੋਸਤਾਂ ਦੇ ਤੌਰ ਤੇ ਆਪਾਂ ਫ੍ਰੀ ਦਿੱਤੇ ਹੋਏ ਆ, ਬਾਕੀ ਹੌਲੀ ਹੌਲੀ ਆਪਾਂ ਆਪਦਾ ਬਿਜ਼ਨਸ ਕਰਕੇ ਵੇਖਾਂਗੇ, ਜੇ ਤਾਂ ਆਪਣਾ ਬਿਜ਼ਨਸ ਸਹੀ ਚੱਲ ਗਿਆ ਹਨਾ। ਤੇ ਬਾਕੀ ਜਿਹੜੇ ਆਪਣੇ ਵੱਡੇ ਕਬੂਤਰ ਆ, ਜੇ ਉਹਨਾਂ ਤੇ ਤੁਹਾਨੂੰ ਵੀਡੀਓ ਚਾਹੀਦੀ ਆ ਪਰ ਪਟਾਈ ਦੀ, ਉਹ ਵੀ ਮੈਨੂੰ ਦੱਸ ਦਿਓ, ਕਮੈਂਟ ਕਰ ਦਿਓ। ਨਾਲੇ ਆਪਾਂ ਸ਼ੌਂਕ ਕਰਾਵਾਂਗੇ ਵੱਡੇ ਕਬੂਤਰਾਂ ਦਾ, ਤੇ ਨਾਲੇ ਆਪਾਂ ਉਹਨਾਂ ਦੇ ਖੰਭ ਪੱਟਾਂਗੇ। ਇੰਨੇ ਖੰਭ ਪੱਟੇ ਗਏ ਆ, ਠੀਕ ਹੈ। ਆ ਜਿਹੜੇ ਆਪਣੇ ਬੱਚੇ ਆ ਇਹ ਦੋ ਹਜ਼ਾਰ ਪੱਚੀ ਵਾਲੇ ਇਹਨਾਂ ਦੇ ਆ, ਬਾਕੀ ਹਜੇ ਆਪਾਂ ਜਿਹੜੇ ਚੌਵੀ ਵਾਲੇ ਉਹਨਾਂ ਦੇ ਹਜੇ ਪੱਟਣੇ ਆ, ਠੀਕ ਹੈ। ਕੀ ਪਤਾ ਥੋੜਾ ਜਿਹਾ ਢਿੱਗ ਜ਼ਿਆਦਾ ਹੀ ਲੱਗ ਜੇ। ਬਾਕੀ ਆ ਆਪਣੇ ਵੱਡੇ ਕਬੂਤਰ ਆ, ਠੀਕ ਹੈ। ਹਜੇ ਲਾਈਟਾਂ ਛਡਾਉਣੇ ਆ ਘਰਦਿਆਂ ਤੋਂ ਕਹਿ ਕੇ। ਬਾਕੀ ਆ ਹੈਗੇ ਆ, ਬਾਕੀ ਹੋ ਹੀ ਗਿਆ, ਲਾਈਟ ਛੱਡ ਹੀ ਦਿੱਤੀ ਕਿਹਾ ਤਾਂ ਆਪਾਂ।
ਠੀਕ ਹੈ। ਇਹ ਕਬੂਤਰ ਆਪਣੇ, ਤੁਹਾਨੂੰ ਮੈਂ ਕਬੂਤਰੀਆਂ ਵਾਲੀ ਸਾਈਡ ਵੀ ਨਿਗਾਹ ਮਰਵਾ ਦਿੰਨਾ। ਆਹ ਸਾਈਡ ਆਪਣੇ ਬੱਚਿਆਂ ਵਾਲੀ, ਇਹ ਤਾਂ ਖਾਲੀ ਆ, ਠੀਕ ਹੈ। ਜਿਹੜੇ ਆਪਾਂ ਹੁਣ ਪੱਟੇ ਆ, ਇਹਨਾਂ ਨੂੰ ਛੱਡਾਂਗੇ ਵਿੱਚ। ਆਪਣੀਆਂ ਕਬੂਤਰੀਆਂ ਦੇਖ ਲਓ, ਠੀਕ ਹੈ। ਇਹ ਵੀ ਪੱਟ, ਜੇ ਤੁਸੀਂ ਕਹੋਗੇ ਤਾਂ ਪੱਟ ਦਾਂਗੇ। ਬਾਕੀ ਅੱਧੇ ਆਪੇ ਕਬੂਤਰੀਆਂ ਖੰਭ ਝਾੜੀ ਜਾਂਦੀਆਂ ਅੱਧੀਆਂ ਤਾਂ, ਕਿਉਂਕਿ ਯਾਰ ਆਪਾਂ ਜੋੜੇ ਅਲੱਗ ਕੀਤੇ ਸੀ ਤਾਂ ਫਿਰ ਝਾੜ ਝੂੜ ਪਾ ਗਈਆਂ ਵਾ। ਬਾਕੀ ਹੁਣ ਜਿਹੜੇ ਚੌਵੀ ਵਾਲੇ ਇਹਨਾਂ ਨੂੰ ਪੱਟਦੇ ਆ, ਠੀਕ ਹੈ, ਇਹਨਾਂ ਨੂੰ ਵਿੱਚ ਛੱਡ ਦਿੰਨੇ ਆ ਆਪਾਂ। ਲਓ ਜੀ, ਹੁਣ ਆਪਾਂ ਦੋ ਹਜ਼ਾਰ ਚੌਵੀ ਵਾਲੇ ਪੱਟਣ ਲੱਗੇ ਆ ਤੇ ਸਾਰੀ ਵੀਡੀਓ ਨੂੰ ਦੇਖਿਓ ਤੇ ਇੰਜੋਏ ਕਰਿਓ। ਤੇ ਜਿਹੜੇ ਇਹਦੇ ਆਹ ਪਰ ਹੋਣਗੇ, ਤੁਹਾਨੂੰ ਮੈਂ ਦੱਸ ਦਿੰਦਾ ਕਿਹੜੇ ਕਿਹੜੇ ਪੱਟਣੇ ਆ। ਜਿਵੇਂ ਆਹ ਦੇਖ ਲਓ, ਇੱਧਰ ਕਾਲਾ ਖੰਭ ਆਈ ਜਾਂਦਾ ਨਵਾਂ, ਠੀਕ ਹੈ। ਇਹਦੇ ਤੋਂ ਆਪਾਂ ਅਗਲੇ ਪੱਟਣੇ। ਇਹਦੇ ਜਿਹੜੇ ਪੁਰਾਣੇ ਹੁਣ ਕਬੂਤਰ ਹੁੰਦੇ ਨਾ, ਇਹ ਦਸ ਪਰ ਪਹਿਲਾਂ ਸਾਫ਼ ਹੋਏ ਹੁੰਦੇ ਆ, ਇਹਨਾਂ ਦੇ ਸਾਰੇ ਪੱਟਣੇ ਹੁੰਦੇ ਆ, ਠੀਕ ਹੈ। ਜਿਹੜੇ ਆਪਣੇ ਛੋਟੇ ਬੱਚੇ, ਜਿਹੜੇ ਆਪਣੇ ਹੁਣ ਪੱਚੀ ਵਾਲੇ ਆ, ਇਹਨਾਂ ਦੀ ਲੋੜ ਨਹੀਂ, ਇਹਨਾਂ ਦੇ ਥੋੜੇ ਪੱਟਣੇ ਪੈਣਗੇ। ਜਿਹੜੇ ਆਹ ਵਾ, ਇਹਨਾਂ ਨੂੰ ਜਾ ਸਾਰਾ ਪੱਟਣਾ ਪਊਗਾ ਆਪਾਂ ਨੂੰ। ਜਿਵੇਂ ਅੱਗੇ ਇਹਦੇ ਆ, ਜਿਵੇਂ ਅੱਗੇ ਖੰਭ ਹੈਗੇ ਤਿੰਨ, ਚਾਰ, ਸੱਤ, ਅੱਠ, ਜਿਹੜੇ ਅਗਲੇ ਸਾਰੇ ਪੱਟਣੇ ਪੈਣਗੇ, ਕੱਛ ਵਾਲੇ ਵੀ ਸਾਰੇ ਪੱਟਣੇ ਪੈਣਗੇ। ਬਾਕੀ ਤੁਹਾਨੂੰ ਮੈਂ ਪੱਟ ਕੇ ਦਿਖਾਉਣਾ, ਪੱਟੀ ਸਾਰੇ ਪੱਟ ਦੇ। ਲਓ ਜੀ, ਆਪਾਂ ਪੱਟਤਾ ਕਬੂਤਰ, ਇਹ ਐਂ ਪੱਟਣਾ, ਠੀਕ ਹੈ। ਦੇਖ ਲਓ ਹੁਣ ਭੈੜਾ ਕਿੱਦਾਂ ਲੱਗਦਾ ਵਾ ਇਹ। ਬਾਕੀ ਇਹ ਸਾਰੇ ਪੱਟਣੇ ਪੈਣਗੇ, ਠੀਕ ਹੈ। ਤੇ ਬਾਕੀ ਇੱਧਰ ਵੀ ਦੇਖ ਲਓ, ਨਾਲੇ ਹੁਣ ਸਾਰੇ ਆ ਇੱਕ ਪਰ ਇਹਦਾ ਨਵਾਂ ਆਈ ਜਾਂਦੇ, ਆਪਾਂ ਛੱਡਤਾ ਵਾ, ਠੀਕ ਹੈ। ਤੇ ਬਾਕੀ ਹੁਣ ਸਾਰੇ ਪੱਟਾਂਗੇ ਹੌਲੀ ਹੌਲੀ। ਜਿੰਨੇ ਆਪਣੇ ਕਬੂਤਰ ਹੈਗੇ ਸੱਤ, ਆਪਾਂ ਸੱਤਵਾਂ ਪੱਟਤਾ, ਛੇ ਰਹਿ ਗਏ ਆਪਣੇ, ਉਹ ਵੀ ਪੱਟਦੇ ਆ ਹੁਣ।
ਮਿੰਟ ਲੱਗਦਾ ਨੀ ਖੋਲ ਦਈਏ ਸਿਰ ਬੱਲੀਏ।
ਓ ਲੱਕ ਮੇਰਾ ਕਹਿੰਦਾ ਜਿੱਤਣੀ ਤੂੰ ਦੁਨੀਆ, ਕੰਮ ਮੇਰੇ ਕਹਿੰਦੇ ਤੈਨੂੰ ਜੇਲ੍ਹ ਭੇਜਣਾ। ਓ ਪਹਿਲਿਆਂ ਦੇ ਲਈ ਆਈਫੋਨ ਰੱਖਿਆ, ਦੂਜਿਆਂ ਲਈ ਰੱਖਿਆ ਬਲੈਕਬੇਰੀ ਨੀ। ਆਨੇ ਨਾਉਣ ਦਿੰਦਾ ਆ ਡੱਡੀ ਸੋਹਣੀਏ, ਜਦੋਂ ਜਿਹਨੂੰ ਹੁੰਦਾ ਕਿਤੇ ਤੇਲ ਭੇਜਣਾ।
ਇਹ ਬੰਨ ਕੇ ਬੰਡਾਨੇ ਤੇਰੇ ਘੁੰਮਦੇ ਆ ਸ਼ਹਿਰ, ਪੈਰ ਪੱਟਦੇ ਆ ਜਿੱਥੇ ਉੱਥੇ ਪੈਂਦਾ ਦਿਸੇ ਵੈਰ। ਸਿਰ ਪੰਜੇ ਬਥੇਰੇ ਬੁੱਕਦੇ ਆ ਯਾਰ, ਕਾਲੇ ਸ਼ੀਸ਼ੇ ਆ ਕਰਾਏ ਪਹਿਲੋਂ ਕਾਲੀ ਕਾਰ। ਜਾਂਦਾ ਦੱਸ ਕੇ ਜਦੋਂ ਵੀ ਜੱਟ ਜਾਵੇ ਮਾਰਤੇ, ਖੇਡ ਮਕਾਈਏ ਜੱਟ ਪਹਿਲੀ ਸਾਰ।
ਓ ਲੱਕ ਮੇਰਾ ਕਹਿੰਦਾ ਜਿੱਤ।
ਤੇ ਲਓ ਜੀ, ਆਪਾਂ ਪੱਟ ਤੇ ਸੀਗੇ ਤੇ ਮੁੰਡਾ ਜਾ ਵੜਿਆ ਸੀਗਾ ਤੇ ਘਰੋਂ ਆਵਾਜ਼ ਪੈ ਗਈ ਸੀ ਉਹਨਾਂ ਦੇ। ਤੇ ਜਿਹੜੇ ਆਪਾਂ ਖੰਭ ਪੱਟੇ ਆ, ਇਹਨਾਂ ਨੂੰ ਆਪਾਂ ਭਾਈ ਇੱਕ ਇੱਕ ਖੁੱਡੇ 'ਚ ਹੀ ਕਰ ਦਾਂਗੇ, ਹਨਾ। ਜੇ ਇਹਨਾਂ ਦਾ ਦਾਣਾ ਪਾਣੀ ਹੋਊਗਾ ਫਿਰ ਆਪ ਇਕੱਠਾ ਹੀ ਪੈ ਜਾਇਆ ਕਰੂਗਾ। ਇਹਨਾਂ ਨੂੰ ਵੀ ਆਪਾਂ ਹੁਣ ਛੱਡ ਦਿੰਨੇ ਆ ਇੱਧਰ, ਜਿਹੜੇ ਕਬੂਤਰ ਆਪਾਂ ਪਹਿਲਾਂ ਪੱਟੇ ਆ ਤੇ ਉਧਰ ਹੀ ਛੱਡ ਦਿੰਨੇ ਆ। ਲਓ ਜੀ, ਆ ਜਿਹੜੇ ਮੈਂ ਤੁਹਾਨੂੰ ਮੈਂ ਦਿਖਾ ਦਿੰਨਾ ਆ ਵੀ ਆਹ ਜਿਹੜੇ ਪੱਟੇ ਹੋਏ ਆ, ਇਹ ਆਪਣੇ ਆ ਕਬੂਤਰ। ਤੇ ਅੱਧੇ ਜਿਨ੍ਹਾਂ ਦੇ ਫਰ ਜ਼ਿਆਦੇ ਆਏ ਪਏ ਆ, ਉਹ ਉੱਪਰ ਬੈਠਾ ਪਿਆ ਇੱਕ ਤਾਂ ਆਹ ਵਾਲਾ, ਤੇ ਬਾਕੀ ਇਹ ਬੱਚੇ ਆ, ਠੀਕ ਆ ਦੋਨੋਂ। ਤੇ ਇਹਨਾਂ ਨੂੰ ਆਪਾਂ ਫੜ ਕੇ ਛੱਡ ਦਿੰਨਾ ਹੁਣ ਮੈਂ, ਜਿਹੜੇ ਆ ਬੈਠੇ ਆ। ਤੇ ਫਿਰ ਜਿਹੜਾ ਦਾਣਾ ਪਾਣੀ ਹੈਗਾ ਮਾੜਾ ਮੋਟਾ ਆਪਾਂ ਪਾਇਆ ਪਿਆ ਵਾ, ਤੇ ਇਹ ਆਪਾਂ ਧੁੱਪ ਲਵਾਈ ਸੀ, ਅੱਧਾ ਦਾਣਾ ਪਿਆ ਹੋਇਆ ਸੀ ਪਹਿਲਾਂ ਹੀ ਇਹਨਾਂ ਦੇ ਸਟਾਰਟਿੰਗ ਤੋਂ ਹੀ।
ਤੇ ਤਾਂ ਹੁਣ ਇਹਨੇ ਆਪੇ ਖਾ ਖੂ ਲੈਣਗੇ ਜਦੋਂ ਇਹਨਾਂ ਦਾ ਮਨ ਕੀਤਾ, ਠੀਕ ਹੈ। ਜਿਹੜੇ ਕਬੂਤਰ ਭੁੱਖੇ ਆ, ਉਹਨਾਂ ਨੇ ਅੱਧਾ ਖਾ ਲਿਆ ਸੀਗਾ। ਤੇ ਬਾਕੀ ਪਾਣੀ ਪੂਣੀ ਰੱਖਦੇ ਇਹਨਾਂ ਨੂੰ। ਪਹਿਲਾਂ ਖੁੱਡਿਆਂ ਦੇ ਵਿੱਚ ਪਾਣੀ ਪਿਆ ਹੀ ਹੁੰਦਾ ਆਪਣਾ, ਕਿਉਂਕਿ ਆਪਾਂ ਤਾਂ ਫਿਰ ਕੰਮ ਤੇ ਚਲੇ ਜਾਂਦੇ ਆ, ਹਨਾ। ਫਿਰ ਇਹ ਆਪਾਂ ਤੇ ਤੂੰ ਲਾਦੀ ਆਪੇ ਪੀ ਪੂ ਲੈਂਦੇ ਪਾਣੀ। ਤੇ ਹੁਣ ਇਹਨਾਂ ਨੂੰ ਛੱਡਦੇ ਆ ਤੇ ਫਿਰ ਆਪਾਂ ਗੱਲਬਾਤ ਕਰਦੇ ਆ ਤੇ ਫਿਰ ਕਰਦੇ ਆ ਐਂਡ, ਠੀਕ ਹੈ। ਤੇ ਲਓ ਜੀ, ਤੇ ਜਿਹੜੇ ਆਪਣੇ ਖੰਭ ਆ ਸਾਰੇ ਪਾ ਲਾਂਗੇ, ਹੇਠਾਂ ਲੈ ਜਾਂਗੇ, ਠੀਕ ਹੈ। ਤੇ ਬਾਕੀ ਜਿਹੜੇ ਆਪਣੇ ਸਿੱਜੜ ਆ, ਸਿੱਜੜਾਂ ਨੂੰ ਵੀ ਹੇਠਾਂ ਲੈ ਕੇ ਜਾਵਾਂਗੇ, ਜਿਹੜੀ ਆਪਣੀ ਮੁੰਨੀ ਆ ਉਹਨੂੰ ਵੀ ਲੈ ਕੇ ਜਾਵਾਂਗੇ, ਠੀਕ ਹੈ। ਤੇ ਹੁਣ ਆਪਾਂ ਇੱਕ ਵਾਰੀ ਗੇੜਾ ਮਾਰ ਜਾਂਗੇ ਆਪ ਆਣ ਕੇ ਤੇ ਕਬੂਤਰ ਦੇਖ ਜਾਂਗੇ ਇੱਕ ਵਾਰੀ ਫੇਰ, ਤੇ ਦਾਣਾ ਪਾਣੀ ਦੇਖ ਲਾਂਗੇ ਖਾਦਾ ਤੇ ਨਹੀਂ ਖਾਦਾ। ਜਿਹੜੇ ਕਬੂਤਰਾਂ ਦੇ ਆਪਾਂ ਪਰ ਪਟਾਈ ਕੀਤੀ ਹੈ ਨਾ, ਕਈ ਵਾਰ ਦਰਦ ਦੇ ਕਾਰਨ ਨਹੀਂ ਹੁੰਦਾ। ਬਾਕੀ ਆਪਾਂ ਇਹਨਾਂ ਨੂੰ ਪੇਨ ਕਿਲਰ ਦੇ ਦਾਂਗੇ, ਠੀਕ ਹੈ। ਸੁਬਾਹ ਜੇ ਹੁਣ ਪਈ ਹੋਈ ਆਪਾਂ ਹੁਣ ਦੇ ਦਾਂਗੇ। ਬਾਕੀ ਫਿਰ ਆਪਾਂ ਮਿਲਦੇ ਹਾਂ, ਠੀਕ ਆ, ਸਾਰੇ ਵੀਰ ਭਰਾਵਾਂ ਨੂੰ ਅਗਲੀ ਵੀਡੀਓ ਦੇ ਵਿੱਚ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਿਓ ਸਾਰੇ ਵੀਰ ਭਰਾ ਅਗਲੀ ਵੀਡੀਓ ਦੇਖਣ ਵਾਸਤੇ। ਤੇ ਓਕੇ ਬਾਈ ਜੀ, ਸਾਰੇ ਵੀਰ ਭਰਾਵਾਂ ਨੂੰ ਟਾਟਾ ਬਾਏ।